ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਰਹਿੰਦੇ ਹੋਏ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਰਹਿੰਦੇ ਹੋਏ ਪੰਜਾਬੀ ਵੀਰਾਂ ਨੂੰ ਇੱਕ ਮੈਂ ਸੰਤਾਂ ਬਾਰੇ ਜਾਣਕਾਰੀ ਦੇਣੀ ਚਾਹੁੰਦੇ ਹਾਂ। ਮਹਾਨ ਤਪਸਵੀ ਬਾਬਾ ਫਕੀਰੀਆ ਦਾਸ ਜੀ, ਜਿਨ੍ਹਾਂ ਨੇ ਘਰਾਚੋਂ ਨਗਰ ਦੇ ਵਿੱਚ ਤਪੱਸਿਆ ਵੀ ਕੀਤੀ ਅਤੇ ਉਹਨਾਂ ਦਾ ਜਿਹੜਾ ਜੋੜ ਮੇਲਾ ਉਹ 15-16 ਮਾਰਚ ਦਾ ਹੁਣ ਆ ਰਿਹਾ। ਉਹਨਾਂ ਦੀ ਤਪੱਸਿਆ ਬਾਰੇ ਤੁਹਾਨੂੰ ਚਾਨਣਾ ਪਾਉਂਦੇ ਹਾਂ। ਕਈ ਤਾਂ ਜਿਹੜੇ ਦੇਹਧਾਰੀ ਹੁੰਦੇ ਨੇ ਉਹ ਤਾਂ ਵਹਿਮਾਂ ਭਰਮਾਂ 'ਚ ਪਾ ਦਿੰਦੇ ਨੇ। ਮੇਰੇ ਇੱਕ ਸਟੋਰੀ ਯਾਦ ਆ ਗਈ। ਕਿਸੇ ਨੇ ਬੋਰ ਲਵਾਉਣਾ ਸੀ ਖੇਤ ਵਿੱਚ, ਉਹ ਇੱਕ ਪੰਡਤ ਲਵੇ ਗਏ। ਪੰਡਤ ਨੂੰ ਕਹਿੰਦੇ, ਬਾਬਾ ਜੀ ਬੋਰ ਲਵਾਉਣਾ ਵੀ ਤੁਸੀਂ ਦੱਸੋ ਵੀ ਕਿੱਥੇ ਪਾਣੀ ਵਧੀਆ। ਪੰਡਤ ਉੱਠ ਕੇ ਨਾਲ ਤੁਰ ਪਿਆ। ਜਦੋਂ ਉਹਨਾਂ ਦੇ ਬੋਰ ਵਾਲਿਆਂ ਦੇ ਘਰੇ ਆ ਗਏ, ਉਹ ਜਿਹੜੀ ਉਹ ਕਿਸਾਨ ਦੇ ਘਰ ਵਾਲੀ ਤੀ ਜੱਟੀ, ਉਹ ਹੁਸ਼ਿਆਰ ਤੀ। ਉਹ ਕਹਿੰਦੀ, ਬਾਬਾ ਜੀ ਰੋਟੀ ਖਾ ਕੇ ਜਾਇਓ, ਫਿਰ ਰੋਟੀ ਖਾ ਕੇ ਫੇਰ ਖੇਤ ਨੂੰ ਵਗ ਜਿਓ। ਕਹਿੰਦਾ, ਨਹੀਂ ਭਾਈ ਉੱਥੇ ਨਹੀਂ। ਕਹਿੰਦੀ, ਹੁਣ ਗਰਮ ਗਰਮ ਬਣਦੀ ਹੈ, ਤੁਸੀਂ ਖਾ ਕੇ ਵਗ ਜਿਓ। ਉਹਨੇ ਦੇਖਿਆ ਵੀ ਆਪਾਂ ਹੋਰ ਵੀ ਬਾਬੇ ਦੀ ਪ੍ਰਤੀਕਿਰਿਆ ਲੈ ਲੈਂਦੇ ਹਾਂ। ਉਹਨੇ ਸਿਆਲ ਦੇ ਦਿਨ 'ਤੇ ਸਾਗ ਬਣਿਆ ਹੋਇਆ ਸੀ, ਉਹਨੇ ਹੇਠਾਂ ਪਾਤਾ ਘਿਓ ਕੌਲੀ 'ਚ, ਉੱਤੇ ਮਾੜਾ ਠੰਡਾ ਸਾਗ ਪਾ ਕੇ ਉੱਤੇ ਗਰਮ ਪਾਤਾ ਸਾਗ ਕੌਲੀ ਦੇ ਵਿੱਚ। ਬਾਬੇ ਨੂੰ ਰੋਟੀ ਫੜਾਤੀ। ਬਾਬੇ ਨੂੰ ਰੋਟੀ ਜਦ ਪੰਡਤ ਨੇ ਰੋਟੀ ਸਾਰੀ ਖਾ ਲਈ, ਸਾਗ ਥੱਲੋਂ ਤਾਂ ਖਾਧੀ ਨਹੀਂ, ਘਿਓ ਤਾਂ ਉੱਥੇ ਹੀ ਪਿਆ ਰਿਹਾ। ਕਹਿੰਦੀ, ਬਾਬਾ ਜੀ ਚਮਚਾ ਚਮਚਾ ਮਾਰ ਲਾਂਦੇ, ਤੁਸੀਂ ਤਾਂ ਘਿਓ ਹੀ ਨਹੀਂ ਖਾਧਾ। ਉਹ ਕਹਿੰਦਾ, ਭਾਈ ਮੈਨੂੰ ਤਾਂ ਘਿਓ ਦਾ ਪਤਾ ਨਹੀਂ ਲੱਗਿਆ। ਕਹਿੰਦੀ, ਫਿਰ ਤੂੰ 500 ਫੁੱਟ 'ਤੇ ਪਾਣੀ ਕਿੱਥੋਂ ਦੇਖ ਲੇਗਾ ਜਦ ਤੈਨੂੰ ਘਿਓ ਦਾ ਕੌਲੀ 'ਚ ਨਹੀਂ ਪਤਾ ਲੱਗਿਆ। ਇਸ ਲਈ ਵੀ ਇਹ ਜਿਹੜੀ ਤਪੱਸਿਆ ਵਾਲੇ ਸਾਧੂਆਂ ਦੀ ਇਹੋ ਜਿਹੇ ਕੀ ਰੀਸ ਕਰਨਗੇ। ਜਦੋਂ ਬਾਬੇ ਜੀ ਕੁਟੀਆ ਵਿੱਚ ਬੈਠੇ ਤੇ ਘਰਾਚੋਂ, ਉੱਥੇ ਕੋਈ ਪਹਿਲਾਂ ਤੋਂ ਫੁੱਲਾਂ ਦੀ ਰਸਮ ਹੁੰਦੀ ਸੀ, ਫੁੱਲ ਪਾ ਕੇ ਜਾਂਦੇ ਤੇ ਫੁੱਲ ਇੱਥੋਂ ਦੀ ਲੰਘਦੇ ਗਾਹਾਂ ਭੇਵੇ ਜਾ ਕੇ ਗਤੀ ਕਰਾਉਂਦੇ, ਹਰਿਦੁਆਰ ਫੁੱਲ ਪਾ ਕੇ ਆਉਂਦੇ। ਇੱਕ ਫੁੱਲ ਲਈ ਆ ਰਹੇ ਤੇ ਕਿਸੇ ਪ੍ਰਾਣੀ ਦੇ, ਉਹਨਾਂ ਨੇ ਉਹ ਬਾਬਾ ਜੀ ਨੇ ਰੋਕੇ। ਉਹ ਕਹਿੰਦੇ, ਭਾਈ ਕਿੱਧਰ ਚੱਲੇ? ਬਾਬਾ ਜੀ ਕਹਿੰਦੇ ਜੀ ਫੁੱਲ ਪਾਉਣ ਚੱਲੇ ਹਾਂ ਹਰਿਦੁਆਰ। ਕਹਿੰਦੇ, ਭਾਈ ਉਰੀ ਪਾ ਕੇ ਦੇਖ ਲਓ। ਕਹਿੰਦੇ, ਲੈ ਬਾਬਾ ਕਿਉਂ ਮਖੌਲ ਕਰਦਾ, ਉਰੇ ਕੀ ਹੈ? ਕਹਿੰਦਾ, ਨਹੀਂ ਭਾਈ ਉਰੇ ਗੰਗਾ ਪ੍ਰਗਟ ਹੈ। ਕਹਿੰਦੇ, ਲੈ ਇਹ ਤਾਂ ਛੋਟੀ ਜਿਹੀ ਛੱਪੜੀ ਹੈ। ਕਹਿੰਦੇ, ਨਹੀਂ ਉਰੇ ਗੰਗਾ ਪ੍ਰਗਟ ਹੋਈ ਹੋਈ ਹੈ, ਤੁਸੀਂ ਵੀ ਉਰੇ ਫੁੱਲ ਪਾ ਕੇ ਦੇਖੋ। ਕਹਿੰਦੇ, ਨਹੀਂ ਜੀ ਸਾਨੂੰ ਯਕੀਨ ਨਹੀਂ ਆਉਂਦਾ। ਕਹਿੰਦੇ, ਫਿਰ ਤੁਸੀਂ ਐਂ ਕਰੋ, ਇੱਕ ਸਾਡੀ ਖੜਾਵਾਂ, ਇੱਕ ਫੌੜੀ, ਇਹਨਾਂ ਨੂੰ ਫੁੱਲਾਂ ਨਾਲ ਬੰਨ੍ਹ ਲਿਓ।
ਇਹਨਾਂ ਨੂੰ ਹਰਿਦੁਆਰ ਜਦੋਂ ਜਾਓਗੇ, ਉੱਥੇ ਜਾ ਕੇ ਇਹ ਸਾਰੇ ਦਾ ਸਾਰਾ ਸਮਾਨ ਜਲ ਪ੍ਰਵਾਹ ਕਰ ਦਿਓ। ਜਦੋਂ ਉਹ ਬਾਬਾ ਜੀ ਲਵੇ ਰਾਤ ਕੱਟੀ, ਦੂਜੇ ਦਿਨ ਚਾਲੇ ਪਾਤੇ। ਅੱਗੇ ਤੁਰ ਕੇ ਜਾਂਦੇ ਹੁੰਦੇ, ਕੋਈ ਗੱਡੀਆਂ ਕਿਤੋਂ ਰੇਲ ਗੱਡੀਆਂ ਜਾਂ ਹੋਰ ਸਾਧਨ ਘੱਟ ਤੇ, ਦਿਨ ਕਈ ਲੱਗ ਜਾਂਦੇ ਤੇ। ਉਹ ਜਦੋਂ ਹਰਿਦੁਆਰ ਗਏ, ਉਹਨਾਂ ਨੇ ਬਾਬਾ ਜੀ ਦੀ ਖੜਾਵਾਂ, ਇੱਕ ਫੌੜੀ, ਉਹ ਵੀ ਫੁੱਲਾਂ ਨਾਲ ਜਲ ਪ੍ਰਵਾਹ ਕਰਤੀ। ਜਦ ਜਲ ਪ੍ਰਵਾਹ ਕਰੀ ਹੋਈ, ਉਹ ਉੱਥੋਂ ਫੁੱਲ ਪਾ ਕੇ ਜਦੋਂ ਵਾਪਸ ਫੇਰ ਘਰਾਚੋਂ ਕੁਟੀ ਸਾਹਿਬ ਆ ਗਏ। ਬਾਬੇ ਦੀ ਜਿੱਥੇ ਬੈਠਦੇ ਤੇ ਤਪੱਸਿਆ ਕਰਦੇ ਤੇ ਸੰਤ ਬਾਬਾ ਫਕੀਰੀਆ ਦਾਸ ਜੀ, ਉਹਨਾਂ ਨੂੰ ਬੈਠ ਕੇ ਉਹਨਾਂ ਨੂੰ ਪੁੱਛਿਆ ਸੰਤਾਂ ਨੇ ਵੀ ਆ ਗਏ ਭਾਈ? ਉਹ ਕਹਿੰਦੇ ਹਾਂ ਜੀ ਆ ਗਏ ਅਸੀਂ ਤਾਂ। ਚਲੋ ਬੈਠੇ, ਸੰਤਾਂ ਨੇ ਜਲ ਪਾਣੀ ਛਕਾਇਆ, ਬੈਠੇ ਰਹੇ। ਕਹਿੰਦਾ ਭਾਈ ਉਹ ਸਮਾਨ ਤੁਸੀਂ ਨੇ ਤੇਰਤਾ ਤੀ ਨਾਲੇ ਫੁੱਲਾਂ ਦੇ? ਕਹਿੰਦੇ ਹਾਂ ਜੀ, ਫੁੱਲ ਪਾਏ। ਕਹਿੰਦਾ ਫਿਰ ਚਲੋ ਅਸੀਂ ਛੱਪੜੀ 'ਤੇ ਚੱਲੀਏ। ਜਦੋਂ ਉਹ ਛੱਪੜੀ ਦੇ ਉੱਤੇ ਆਏ, ਗੰਗਾ ਦੇ ਛੱਪੜੀ ਦੇ ਉੱਤੇ ਆਏ, ਉਹ ਆ ਕੇ ਜਿਹੜਾ ਉੱਥੇ ਸਮਾਨ ਤੇਰਿਆ ਸੀ ਫੁੱਲਾਂ ਨਾਲ, ਉਹ ਆ ਕੇ ਘਰਾਚੋਂ ਇਹ ਛੱਪੜੀ ਦੇ ਵਿੱਚ ਤਰਦਾ ਫਿਰੇ। ਤਾਂ ਉਹ ਕਹਿਣ ਲੱਗੇ ਲੋਕ, ਕਹਿੰਦੇ ਬਾਬਾ ਜੀ ਇਹ ਤੇਰਿਆ ਤਾਂ ਅਸੀਂ ਨੇ ਉੱਥੇ ਤੀ, ਫੁੱਲ ਅਸੀਂ ਉੱਥੇ ਪਾ ਕੇ ਆਏ ਹਾਂ, ਆ ਰਹੇ ਨੇ ਉਰੇ। ਇਹ ਕਹਿੰਦਾ ਭਾਈ ਇਹ ਮੈਂ ਤੁਹਾਨੂੰ ਤਾਂ ਹੀ ਬਚਨ ਕਰੇ ਤੇ ਵੀ ਗੰਗਾ ਉਰੇ ਪ੍ਰਗਟ ਹੋਈ ਹੋਈ ਹੈ, ਇਸੇ ਕਰਕੇ ਵੀ ਅਸੀਂ ਇਸ ਅਸਥਾਨ 'ਤੇ ਬਹੁਤ ਹੀ ਮਰਜ਼ਾਦਾ ਹੋਇਆ ਕਰੂਗੀ, ਬਹੁਤ ਇਸ ਅਸਥਾਨ ਦੀ ਚੜ੍ਹਾਈ ਹੋਇਆ ਕਰੂਗੀ। ਇਹਦਾ ਸੱਤੇ ਨੂੰ ਮੇਲਾ ਭਰਦਾ ਹੈ, 7 ਦਿਨ ਮੇਲਾ ਭਰਦਾ ਤੀ। 12 ਪਿੰਡ ਘੁਮਾਣਾ ਦੇ, 12 ਪਿੰਡ ਘੁਮਾਣਾ ਦੇ ਇਹ ਮੇਲੇ ਨੂੰ ਚੰਗੀਆਂ ਰੌਣਕਾਂ ਬੰਨ੍ਹਦੇ ਨੇ। ਬਾਹਰੋਂ ਵੀ ਦੂਰ ਨੇੜਿਓਂ ਕਈ ਕਈ ਰਿਸ਼ਤੇਦਾਰ ਇੱਕ ਇੱਕ ਘਰ ਵਿੱਚ ਆਉਂਦੇ ਨੇ ਬਾਬਾ ਜੀ ਦਾ ਆਸ਼ੀਰਵਾਦ ਲੈਣ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣਾ ਘਰਾਚੋਂ ਬਾਬਾ ਫਕੀਰੀਆ ਦਾਸ ਜੀ ਦਾ ਮੇਲੇ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਸਭ ਨੂੰ ਮੇਲੇ ਦਾ ਬਹੁਤ ਹੀ ਵੱਧ ਤੋਂ ਵੱਧ ਰੌਣਕਾਂ ਵਧਾਓ। ਇਸ ਲਈ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਭ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਇਹ ਮੇਲਾ ਘਰਾਚੋਂ ਵਿਖੇ ਮਨਾਇਆ ਜਾਂਦਾ ਬਾਬੇ ਦੀ ਯਾਦ ਵਿੱਚ। ਆਪ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।